Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਖੰਨਾ ਦੇ ਵਿੱਚ ਇੱਕ ਵਿਅਕਤੀ ਵੱਲੋਂ ਪੁਲਿਸ ਦੇ ਨਾਲ ਧੋਖਾਧੜੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। 3 ਫਰਵਰੀ ਨੂੰ ਇੱਕ ਵਿਅਕਤੀ ਵੱਲੋਂ ਪੈਦਲ ਜਾ ਰਹੇ ਆਦਮੀ ਨੂੰ ਟੱਕਰ ਮਾਰ ਦਿੱਤੀ ਗਈ ਸੀ, ਜਿਸ ਵਿੱਚ ਉਸ ਦੀ ਮੌਤ ਹੋ ਗਈ ਸੀ। ਇਸ ਮਾਮਲੇ ਵਿੱਚ ਖੰਨਾ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ, ਜਿਸ ਵਿੱਚ ਦੋਸ਼ੀ ਵਿਅਕਤੀ ਨੇ ਜਾਅਲੀ ਆਧਾਰ ਕਾਰਡ ਅਤੇ ਹੋਰ ਦਸਤਾਵੇਜ਼ ਦੇ ਕੇ ਪੁਲਿਸ ਅਤੇ ਅਦਾਲਤ ਨੂੰ ਗੁੰਮਰਾਹ ਕੀਤਾ। ਪੁਲਿਸ ਵੱਲੋਂ ਦਸਤਾਵੇਜ਼ਾਂ ਦੀ ਜਾਂਚ ਕਰਨ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤਾ ਗਿਆ ਮੁਲਜ਼ਮ ਵਿਸ਼ਨੂੰ ਸ਼ਰਮਾ ਹੈ, ਜੋ ਕਿ ਮੰਡੀ ਗੋਬਿੰਦਗੜ੍ਹ ਦਾ ਰਹਿਣ ਵਾਲਾ ਹੈ। ਇਸ ਦੇ ਸਬੰਧ ਵਿੱਚ ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ 3 ਫਰਵਰੀ ਨੂੰ ਖੰਨਾ ਵਿੱਚ ਇੱਕ ਸੜਕ ਹਾਦਸਾ ਵਾਪਰਿਆ ਸੀ, ਜਿਸ ਵਿੱਚ ਇੱਕ ਪੈਦਲ ਯਾਤਰੀ ਨੂੰ ਇੱਕ ਬਾਈਕ ਚਾਲਕ ਨੇ ਟੱਕਰ ਮਾਰ ਦਿੱਤੀ ਸੀ। ਉਸ ਸਮੇਂ ਪੁਲਿਸ ਨੇ ਬਾਈਕ ਚਾਲਕ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਨੇ ਆਪਣੀ ਪਛਾਣ ਹਰਜੀਤ ਸਿੰਘ ਵਾਸੀ ਮਾਨਸਾ ਵਜੋਂ ਦੱਸੀ ਸੀ। ਉਸ ਸਮੇਂ ਪੁਲਿਸ ਨੇ ਹਰਜੀਤ ਸਿੰਘ ਦੇ ਖਿਲਾਫ ਕੇਸ ਦਰਜ ਕੀਤਾ ਸੀ, ਜਿਸ ਨੂੰ ਬਾਅਦ ਵਿੱਚ ਜ਼ਮਾਨਤ ਮਿਲ ਗਈ ਸੀ। ਮਾਮਲੇ ਦੀ ਜਾਂਚ ਵਿੱਚ ਸਾਹਮਣੇ ਆਇਆ ਕਿ ਇਹ ਹਾਦਸਾ ਮੰਡੀ ਗੋਬਿੰਦਗੜ੍ਹ ਦੇ ਵਿਸ਼ਨੂੰ ਸ਼ਰਮਾ ਨੇ ਕਰਵਾਇਆ ਸੀ, ਜਿਸ ਨੇ ਮਾਨਸਾ ਦੇ ਹਰਜੀਤ ਸਿੰਘ ਦੇ ਨਾਮ ਤੇ ਬਣਿਆ ਜਾਅਲੀ ਆਧਾਰ ਕਾਰਡ ਪੁਲਿਸ ਨੂੰ ਪੇਸ਼ ਕਰਕੇ ਜ਼ਮਾਨਤ ਹਾਸਲ ਕਰ ਲਈ ਸੀ। ਮੁਲਜ਼ਮ ਇੰਨਾ ਚਲਾਕ ਸੀ ਕਿ ਉਸਨੇ ਆਧਾਰ ਕਾਰਡ ਤੇ ਆਪਣੀ ਫੋਟੋ ਲਗਾ ਦਿੱਤੀ ਸੀ, ਜਦੋਂ ਕਿ ਉਹ ਆਧਾਰ ਕਾਰਡ ਹਰਜੀਤ ਸਿੰਘ ਦੇ ਨਾਮ ਤੇ ਸੀ। ਪੁਲਿਸ ਨੇ ਵਿਸ਼ਨੂੰ ਸ਼ਰਮਾ ਨੂੰ ਗ੍ਰਿਫਤਾਰ ਕਰ ਲਿਆ ਹੈ। ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਦੋਸ਼ੀ ਨੂੰ ਰਿਮਾਂਡ ਤੇ ਲਿਆਂਦਾ ਜਾਵੇਗਾ ਅਤੇ ਪੁੱਛਗਿੱਛ ਤੋਂ ਬਾਅਦ ਮਾਮਲੇ ਵਿੱਚ ਹੋਰ ਖੁਲਾਸਾ ਕੀਤਾ ਜਾਵੇਗਾ।
ਹਾਂਜੀ, ਇਹ ਅੱਜ ਦੀ ਪ੍ਰੈਸ ਕਾਨਫਰੰਸ ਦੋ ਮੁਕੱਦਮਿਆਂ ਬਾਰੇ ਹੈ। ਪਹਿਲਾ ਮੁਕੱਦਮਾ FIR number 14 dated 3 ਫਰਵਰੀ 25, ਇਹ ਅੰਡਰ ਸੈਕਸ਼ਨ ਹੈਗਾ ਜੀ 281, 106 1 BNS। ਇਹਦੇ 'ਚ ਕੀ ਹੋਇਆ ਸੀ, ਇੱਕ ਪੈਦਲ ਵਿਅਕਤੀ ਇੱਕ ਮੋਟਰਸਾਈਕਲ ਸਵਾਰ ਵਜ੍ਹਾ ਦੀ ਟੱਕਰ ਹੋਈ ਸੀ, ਜਿਹਦੇ ਨਾਲ ਉਹ ਪੈਦਲ ਵਿਅਕਤੀ ਦੀ ਡੈਥ ਹੋ ਗਈ ਸੀ। ਅੱਛਾ, ਜਦੋਂ ਮੋਟਰਸਾਈਕਲ ਚਾਲਕ ਦਾ ਅਰੈਸਟ ਪਾਈ ਗਈ ਤੇ ਉਹਦਾ ਨਾਮ ਸਾਡੇ ਸਾਹਮਣੇ ਜੋ ਉਹਨੇ ਡਾਕੂਮੈਂਟ ਦਿੱਤੇ, ਉਹ ਸੀਗੇ ਹਰਜੀਤ ਸਿੰਘ ਸਨ of Ram Bakhsh Singh, ਵਾਸੀ ਮਾਨਸਾ, ਜ਼ਿਲ੍ਹਾ ਮਾਨਸਾ। ਉਹਦੀ ਉਸੇ ਤੇ ਹੀ ਉਹ ਜਿਹੜੇ ਉਹਨੇ ਡਾਕੂਮੈਂਟ ਸਾਨੂੰ ਦਿੱਤੇ ਸੀ, ਉਹਦਾ ਡਰਾਈਵਿੰਗ ਲਾਇਸੈਂਸ ਤੇ ਆਧਾਰ ਕਾਰਡ, ਉਸੇ ਤੇ ਉਹਦੀ ਅੱਗੇ ਅਰੈਸਟ ਵਗੈਰਾ ਪਈ ਗਈ ਤੇ ਉਸੇ ਤੇ ਹੀ ਉਹਨੇ ਆਪਦੀ ਬੇਲ ਕਰਾਈ। ਜਦੋਂ ਫਰਦਰ ਉਹਦੇ ਡਾਕੂਮੈਂਟਸ ਦੀ ਜਾਂਚ ਹੋਈ ਤੇ ਪਤਾ ਲੱਗਿਆ ਵੀ ਇਹਦਾ ਅਸਲ ਨਾਮ ਵਿਸ਼ਨੂੰ, ਵਿਸ਼ਨੂੰ ਸ਼ਰਮਾ ਪੁੱਤਰ ਪ੍ਰਮੋਦ ਸ਼ਰਮਾ, ਵਾਸੀ ਗਲੀ ਨੰਬਰ 1, ਮੰਡੀ ਗੋਬਿੰਦਗੜ੍ਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ। ਇਹਨੂੰ ਜਿਹੜਾ ਹਰਜੀਤ ਸਿੰਘ ਦਾ ਕਿਤੇ ਪਰਸ ਮਿਲਿਆ ਸੀ, ਉਹਦੇ 'ਚ ਉਹਦਾ ਆਧਾਰ ਕਾਰਡ, ਉਹਦਾ ਡਰਾਈਵਿੰਗ ਲਾਇਸੈਂਸ ਤੇ ਉਹਦੇ ਹੋਰ ਡਾਕੂਮੈਂਟ ਸੀਗੇ। ਇਹਨੇ ਆਪਦੀ ਫੋਟੋ ਉਹਦੇ 'ਤੇ ਚਸਪਾ ਕਰਕੇ ਫੋਰਜਰੀ ਕੀਤੀ ਤੇ ਆਪਦੇ ਆਪ ਨੂੰ ਹਰਜੀਤ ਸਿੰਘ ਬਣਾ ਕੇ ਸਾਡੇ ਕੋਲੇ ਪੇਸ਼ ਕੀਤਾ। ਜਦੋਂ ਇਹ ਚੀਜ਼ ਸਾਡੇ ਸਾਹਮਣੇ ਆਈ ਤਾਂ ਅਸੀਂ ਇਹ ਰਿਪੋਰਟ ਬਣਾ ਕੇ ਮਾਨਯੋਗ ਐਸਐਸਪੀ ਸਾਹਿਬ ਤੋਂ ਮਨਜ਼ੂਰੀ ਲੈ ਕੇ, ਉਹਨਾਂ ਦੇ ਸਾਰਾ ਇਹ ਮਾਮਲਾ ਧਿਆਨ 'ਚ ਲਿਆ ਕੇ ਫਿਰ FIR number 113 ਮਿਤੀ 11/6/2025 ਅਧੀਨ ਧਾਰਾ 319, 318, 336 2, 338, 340 2 BNS 'ਚ ਥਾਣਾ ਸਦਰ ਰਜਿਸਟਰ ਕੀਤਾ।
ਡਾਕੂਮੈਂਟ ਕਿੱਥੋਂ?
ਇਹ ਹਜੇ ਅੱਗੇ ਤਫਤੀਸ਼ ਦਾ ਵਿਸ਼ਾ ਜੀ। ਜੋ ਹੁਣ ਤੱਕ ਇਹਨੇ ਸਾਨੂੰ ਦੱਸਿਆ, ਇਹਨੇ ਇਹੀ ਦੱਸਿਆ ਵੀ ਮੈਨੂੰ ਪਰਸ ਮਿਲਿਆ ਸੀ।
ਸਰ, ਜਿੱਦਾਂ ਕਿ ਹੁਣ ਕਿ ਇਹ ਪਹਿਲਾਂ ਵੀ ਮਾਮਲਾ ਹੋ ਚੁੱਕਿਆ, ਹੁਣ ਫੇਰ ਹੋਇਆ ਜਾਅਲੀ ਦਸਤਾਵੇਜ਼ ਦਾ, ਇਹਨੂੰ ਅੱਗੇ ਸਰ ਕੀ ਅੱਗੇ ਵਾਸਤੇ ਕਰ?
ਨਹੀਂ, ਉਹ ਜਿਹੜੀ ਤੁਸੀਂ ਸਿਟੀ ਵਾਲੇ ਮੁਕੱਦਮੇ ਦੀ ਗੱਲ ਕਰ ਰਹੇ ਹੋ, ਉਹ ਮੈਟਰ is different. ਉਹਦੇ ਤਾਂ ਉਹਨਾਂ ਨੇ ਮੋਹਰਾਂ ਵਗੈਰਾ ਤੇ ਸਾਰਾ ਕੁਝ ਆਪ ਤਿਆਰ ਕਰਦੇ ਆ ਤੇ ਉਹ ਹਜੇ ਤਫਤੀਸ਼ ਚੱਲ ਰਹੀ ਹੈ। ਇਹਦੇ 'ਚ ਇਹਨੇ ਆਪਦੀਆਂ ਫੋਟੋਗ੍ਰਾਫ ਚੇਂਜ ਕੀਤੀਆਂ ਸੀ। ਇਹ ਹਜੇ ਇਹਨੂੰ ਅੱਜ ਇਹਦੀ ਅਰੈਸਟ ਪਾਈ ਹੈ ਤੇ ਇਹਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ। ਹਾਂਜੀ, ਫਿਲਹਾਲ ਇੱਕੋ ਹੀ ਹੈ, ਹਜੇ ਤੱਕ ਨਹੀਂ ਆਇਆ ਜੀ। ਜਦੋਂ ਆਇਆ ਤੁਹਾਨੂੰ ਦੱਸਿਆ ਜਾਊਗਾ ਉਸ ਬਾਰੇ।